ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਮਾਨ ਸਿੰਘ ਕਾਲੀ। ਚੱਲਦੀ ਚੱਲਦੀ ਵੀਡੀਓ ਨੂੰ ਸ਼ੇਅਰ ਕਰ ਦਿਓ। ਕੁਝ ਆਪਸੀ ਮਤਭੇਦ ਜਿਹੜੇ ਉਹਨਾਂ ਨੂੰ ਦੂਰ ਕਰ ਲੈਣਾ ਚਾਹੀਦਾ। ਬੰਦੇ ਦਾ ਇੱਕ ਮਿੰਟ ਦਾ ਨਹੀਂ ਪਤਾ ਕਦੋਂ ਸਾਹ ਮੁੱਕ ਜਾਣੇ ਆ। ਤੇ ਬਹੁਤ ਜਿਹੜੇ ਇਸ ਟਾਈਮ ਦੇ ਵੱਡੇ ਵੱਡੇ ਵਿਦਵਾਨ ਆ, ਜਿਹੜੇ ਕਮੈਂਟ ਕਰ ਰਹੇ, ਤੇਰੇ ਤੋਂ ਆਸ ਨਹੀਂ ਸੀ, ਤੂੰ ਵੀ ਇਹ ਦਾਦੂਵਾਲ ਹੀ ਨਿਕਲਿਆ। ਸ਼ਾਬਾਸ਼ ਏ ਤੁਹਾਡੇ, ਦਾਦੂਵਾਲ ਨੂੰ ਵੀ ਤੁਸੀਂ ਗਵਾਇਆ। ਜੇ ਬੇਗੈਰਤ ਸਾਂਭਣ ਵਾਲੇ ਹੁੰਦੇ ਤੇ ਤੁਸੀਂ ਕਦੀ ਵੀ ਨਾ ਗਵਾਉਂਦੇ। ਢੱਡਰੀਆਂ ਵਾਲੇ ਨੂੰ ਵੀ ਤੁਸੀਂ ਗਵਾਇਆ। ਸਭ ਤੋਂ ਵੱਡੇ ਬੇਗੈਰਤ ਤੁਸੀਂ ਆ। ਤੁਸੀਂ ਗੱਲ ਦੀ ਡੂੰਘਾਈ ਤੱਕ ਨਹੀਂ ਜਾਂਦੇ ਤੇ ਉਹਨੂੰ ਯਕਦਮ ਹੀ ਲੈਵਲ ਲਾ ਦਿੰਦੇ ਵੀ ਇਹ ਗਦਾਰ ਆ, ਇਹ ਸਰਕਾਰੀ ਹੈ, ਪੂਹਲਾ ਵਾ। ਇਹ ਤੁਹਾਡੇ ਲੋਕਾਂ ਦੀਆਂ ਕਮੀਆਂ ਦੇ ਕਾਰਨ ਹੀ ਇਹ ਲੋ ਜਿੰਨੇ ਵੀ ਟੁੱਟ ਰਹੇ ਆ ਨਾ, ਉਹ ਤੁਸੀਂ ਤੋੜਦੇ ਪਏ ਆ ਬੇਗੈਰਤ ਬੰਦੇ। ਮੈਂ ਗੱਲ ਕੀਤੀ, ਛੇਵੇਂ ਪਾਤਸ਼ਾਹ ਮਹਾਰਾਜ ਇਸ ਧਰਤੀ ਤੇ ਚਰਨ ਪਾਏ ਜਿੱਥੇ ਕਿ ਅੱਜ ਡੇਰਾ ਵਾ, ਤੇ ਭੁੱਲਰ ਟੀਵੀ ਵਾਲਿਆਂ ਨੇ ਟਾਈਟਲ ਲਿਖ ਦਿੱਤਾ ਵੀ ਡੇਰਾ ਰਾਧਾ ਸੁਆਮੀ ਦੀ ਸਥਾਪਨਾ ਕਿਵੇਂ ਹੋਈ ਤੇ ਉਹ ਛੇਵੇਂ ਪਾਤਸ਼ਾਹ ਨੇ ਕੀਤੀ। ਉਹਦੇ 'ਚ ਮੇਰਾ ਥੋੜਾ ਕੋਈ ਕਸੂਰ ਆ। ਮੈਂ ਗੱਲ ਕੀਤੀ ਵੀ ਇੱਥੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ ਆ। ਇਹ ਜੰਗਲ ਬੀਆਬਾਨ ਹੀ ਸਾਰੀ ਧਰਤੀ ਜਿਹੜੀ ਜੋ ਵੱਡ ਵਡੇਰਿਆਂ ਤੋਂ ਸੁਣਦੇ ਰਹੇ ਆ। ਆਓ ਮੈਂ ਤੁਹਾਨੂੰ ਆਰੰਭ ਚ ਲੈ ਕੇ ਚੱਲਦਾ ਅਮਾਨਤਸਰ। ਪਹਿਲਾ ਜਿਹੜਾ ਬਿਆਸਾ ਦਰਿਆ ਸੀ ਉਹ ਅਮਾਨਤਸਰ, ਜਿੱਥੇ ਬੀੜ ਰੱਖੀ ਗਈ ਸੀ, ਨੌਵੇਂ ਨਾਨਕ ਨੇ ਰੱਖੀ ਸੀ, ਜਿਹੜੀ ਬੀੜ ਅੱਜ ਕਰਤਾਰਪੁਰ ਦੀ ਧਰਤੀ ਤੇ ਪਈ ਆ, ਜਿਹੜੀ ਕਿ ਧੀਰ ਮੱਲੀਆ ਆਪਣੇ ਆਪ ਨੂੰ ਗੁਰੂ ਕਹਾਉਂਦਾ ਸੀ ਤੇ ਪਰ ਮੱਖਣ ਸ਼ਾਹ ਲਬਾਣੇ ਨੇ ਉਹਦੀਆਂ ਚੀਕਾਂ ਕਢਾਈਆਂ ਤੇ ਭਜਾ ਦਿੱਤਾ। ਫਿਰ ਜਦੋਂ ਉਹ ਬੀੜ ਮਹਾਰਾਜ ਕਹਿੰਦੇ ਚਲੋ ਦੇ ਦਿਓ ਇਹਨੂੰ, ਉਹ ਜਦੋਂ ਅਮਾਨਤ ਜਿੱਥੇ ਅਮਾਨਤਸਰ ਜਿੱਥੇ ਅੱਜ ਗੁਰਦੁਆਰਾ ਸਾਹਿਬ, ਉੱਥੇ ਅਮਾਨਤ ਰੱਖੀ ਗਈ ਦਰਿਆ ਦੇ ਵਿੱਚ। ਉਹ ਨੌਵੇਂ ਨਾਨਕ ਦਾ ਨਾਂ ਨਹੀਂ ਲੈਂਦਾ ਤੇ ਬੀੜ ਪ੍ਰਗਟ ਨਹੀਂ ਹੁੰਦੀ ਸੀ। ਫਿਰ ਉਹਨੂੰ ਸਮਝਾਇਆ, ਉਹਨੇ ਨੌਵੇਂ ਨਾਨਕ ਦਾ ਨਾਮ ਲਿਆ, ਅਰਦਾਸ ਕੀਤੀ ਤੇ ਬੀੜ ਪ੍ਰਗਟ ਹੋਈ। ਉਹ ਬੀੜ ਅੱਜ ਵੀ ਕਰਤਾਰਪੁਰ ਦੀ ਧਰਤੀ ਤੇ, ਜਿੱਥੋਂ ਪਖੰਡਵਾਦ ਦਾ ਡੰਮ ਆਰੰਭ ਹੋ ਗਿਆ। ਤੇ ਹੁਣ ਮੈਂ ਤੁਹਾਨੂੰ ਅਮਾਨਤਸਰ ਗੁਰੂ ਤੇਗ ਬਹਾਦਰ ਸਾਹਿਬ ਦੇ ਚਰਨ ਪਏ ਆ, ਤੇ ਇੱਧਰ ਨੂੰ ਮੈਂ ਤੁਹਾਨੂੰ ਲੈ ਕੇ ਆਉਣਾ ਹੁਣ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਮਾਤਾ ਅੰਗੀਠਾ, ਜਦੋਂ ਮਾਤਾ ਗੰਗਾ ਜੀ ਦਾ ਅੰਗੀਠਾ ਸਾਂਭਣ ਤੋਂ ਬਾਅਦ ਛੇਵੇਂ ਪਾਤਸ਼ਾਹ ਮਹਾਰਾਜ ਤਿਆਰੀ ਕਰਨ ਲੱਗੇ ਤੇ ਅਜੇ ਘੋੜੇ ਦੇ ਉੱਤੇ ਸਵਾਰ ਹੋਣਾ ਸੀ ਤੇ ਭਾਈ ਮੇਰੇ ਨੇ ਨਾ ਘੋੜੇ ਦੀਆਂ ਵਾਗਾਂ ਫੜ ਲਈਆਂ। ਕਹਿੰਦਾ ਮਹਾਰਾਜ ਅਜੇ ਦਿਲ ਨਹੀਂ ਰੱਜਿਆ, ਅਜੇ ਰੁਕੋ, ਕੁਝ ਦਿਨ ਮੈਂ ਤੁਹਾਡੀ ਹੋਰ ਸੇਵਾ ਕਰਨਾ ਚਾਹੁੰਦਾ। ਮਹਾਰਾਜ ਕਹਿੰਦੇ ਵੀ ਕੋਈ ਨਹੀਂ ਸਿੱਖਾ, ਆਵਾਂਗੇ, ਕੁਝ ਦਿਨ ਨਹੀਂ, ਜਦੋਂ ਆਵਾਂਗੇ ਫਿਰ ਪੱਕਾ ਹੀ ਆਸਣ ਲਾਵਾਂਗੇ। ਫਿਰ ਇੰਨਾ ਬਚਨ ਕਰਕੇ ਮਹਾਰਾਜ ਘੁੰਮਦੇ ਘੁਮਾਉਂਦੇ ਫਿਰ ਆ ਆ ਜਾਓ ਇੱਧਰ ਨੂੰ ਸਠਿਆਲੇ ਨੂੰ। ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ ਅਨੇਕਾਂ ਜਗ੍ਹਾ ਚਰਨ ਪਾਏ, ਅੱਜ ਵੀ ਉਹ ਸਥਾਨ ਮੌਜੂਦ ਆ। ਫਿਰ ਸਠਿਆਲੇ ਦੀ ਧਰਤੀ ਨੂੰ ਆਏ, ਸਠਿਆਲੇ ਆਣ ਕੇ ਤੁਸੀਂ ਵੇਖ ਲਓ ਗੁਰੂ ਤੇਗ ਬਹਾਦਰ ਸਾਹਿਬ ਦਾ ਸਥਾਨ ਵੀ ਬਣਿਆ ਕਾਇਮ ਹੈ।
ਛੇਵੇਂ ਪਾਤਸ਼ਾਹ ਮਹਾਰਾਜ ਦਾ ਸਥਾਨ ਵੀ ਅੱਜ ਵੀ ਪ੍ਰਗਟ ਆ। ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਉਹਨਾਂ ਦਾ ਪਾਵਨ ਸਥਾਨ ਜਿਹੜਾ ਉਹ ਵੀ ਅੱਜ ਵੀ ਉਸੇ ਤਰ੍ਹਾਂ ਕਾਇਮ ਆ, ਸੰਗਤਾਂ ਦਰਸ਼ਨ ਦੀਦਾਰੇ ਕਰਨ ਵਾਸਤੇ ਜਾਂਦੀਆਂ। ਫਿਰ ਉਹਦੇ ਤੋਂ ਬਾਅਦ ਤੁਸੀਂ ਬਟਾਲੇ ਨੂੰ ਤੁਰ ਪਓ, ਬਟਾਲੇ ਦੀ ਧਰਤੀ ਤੇ ਭਾਈ ਪੱਲੇ ਆ ਜਾਓ। ਭਾਈ ਪੱਲਾ ਅਰਦਾਸ ਕਰਦਾ ਸੀ, ਛੇਵੇਂ ਪਾਤਸ਼ਾਹ ਨੇ ਉਹਨੂੰ ਦਰਸ਼ਨ ਦਿੱਤੇ। ਫਿਰ ਉਹਦੇ ਤੋਂ ਬਾਅਦ ਤੁਸੀਂ ਆ ਜਾਓ ਸੇਰੋਂ ਨੂੰ। ਸੇਰੋਂ ਬਾਘਾ ਤੇ ਨਿਗਾਹ ਦੋ ਭਰਾ ਏ। ਉਸ ਧਰਤੀ ਤੇ ਮਹਾਰਾਜ ਨੇ ਦਰਸ਼ਨ ਵੀ ਦਿੱਤੇ ਉਹਨਾਂ ਨੂੰ ਤੇ ਚਰਨ ਵੀ ਪਾਏ। ਸੇਰੋਂ ਦੀ ਧਰਤੀ ਤੇ ਅਨੇਕਾਂ ਸਥਾਨ ਨੇ ਜਿੱਥੇ ਛੇਵੇਂ ਪਾਤਸ਼ਾਹ ਮਹਾਰਾਜ ਨੇ ਚਰਨ ਪਾਏ ਆ। ਹੁਣ ਉਥੋਂ ਘੁੰਮਦੇ ਘੁਮਾਉਂਦੇ ਆ ਜਾਓ ਇੱਧਰ ਨੂੰ ਚਿੱਟੇ ਸ਼ੇਰ ਨੂੰ, ਤੇ ਚਿੱਟਾ ਸ਼ੇਰ ਵੀ ਤੇ ਬਿਆਸਾ ਦਰਿਆ 'ਚ ਹੀ ਪੈਂਦਾ, ਇਹ ਕੋਈ ਵੱਖਰਾ ਪੈਂਦਾ? ਦੱਸੋ ਮੈਨੂੰ ਵੀ ਜੇ ਬਿਆਸ ਤੋਂ ਲੈ ਕੇ ਬਾਬਾ ਬਕਾਲਾ ਸਾਹਿਬ, ਬਾਬਾ ਬਕਾਲਾ ਸਾਹਿਬ ਤੋਂ ਲੈ ਕੇ ਸਠਿਆਲਾ, ਬਟਾਲਾ, ਸੇਰੋਂ, ਇੱਧਰ ਸਾਰੇ ਮਹਾਰਾਜ ਚਰਨ ਪਾਉਂਦੇ ਰਹੇ, ਤੇ ਮੈਨੂੰ ਇੱਕ ਗੱਲ ਦਾ ਜਵਾਬ ਦੇ ਦਿਓ, ਮੈਨੂੰ ਸਰਕਾਰੀ ਕਹਿਣ ਵਾਲਿਓ, ਵੀ ਜਿਹੜਾ ਡੇਰਾ ਬਿਆਸ ਆ ਅਮਰੀਕਾ 'ਚ ਪੈਂਦਾ, ਇਹ ਅਮਾਨਤ ਅਮਾਨਤਸਰ ਦੇ ਦਾਇਰੇ 'ਚ ਨਹੀਂ ਆਉਂਦਾ। ਤੇ ਛੇਵੇਂ ਪਾਤਸ਼ਾਹ ਮਹਾਰਾਜ ਸ਼ਿਕਾਰ ਨੂੰ ਚੜ੍ਹਦੇ ਸੀ, ਇੱਥੇ ਜੰਗਲ ਬੀਆਬਾਨ ਸੀ। ਮੈਂ ਕਿਹੜੇ ਵੇਲੇ ਕਿਹਾ ਵੀ ਮੈਨੂੰ ਦੱਸੋ ਬਾਬਾ ਜੈਮਲ ਸਿੰਘ ਨੂੰ ਛੇਵੇਂ ਪਾਤਸ਼ਾਹ ਪ੍ਰਗਟ ਕਰਕੇ ਗਏ, ਜਾਂ ਬਾਬਾ ਸਾਵਣ ਸਿੰਘ ਨੂੰ ਛੇਵੇਂ ਪਾਤਸ਼ਾਹ ਨੇ ਥਾਪੜਾ ਦਿੱਤਾ ਵੀ ਤੂੰ ਪਰਚੀਆਂ ਵੰਡ, ਜਾਂ ਬਾਬੇ ਗੁਰਿੰਦਰ ਸਿੰਘ ਨੂੰ ਡੇਰੇ ਵਾਲੇ ਨੂੰ ਕਿਹਾ ਵੀ ਤੂੰ ਪਰਚੀਆਂ ਵੰਡ? ਮੈਨੂੰ ਇੱਕ ਦੇ ਜਵਾਬ ਦਿਓ ਮੈਨੂੰ ਲੱਭ ਕੇ, ਕਿੱਥੇ ਮੈਂ ਬੋਲਿਆ ਚੀਜ਼? ਮੈਂ ਗੱਲ ਕੀਤੀ ਆ ਵੀ ਇੱਥੇ ਅਸੀਂ ਪੜ੍ਹੇ ਆ, ਇੱਥੇ ਮੇਰਾ ਜਨਮ ਹੋਇਆ ਵਾ। ਆ ਜਿੰਨੇ ਤਿੰਨ ਹਸਪੀਟਲ ਮੇਰੇ ਹਿਸਾਬ ਨਾਲ ਡੇਰੇ ਵਾਲਿਆਂ ਦੇ ਆ, ਜਿਹੜੇ ਫ੍ਰੀ ਸੇਵਾ ਕਰਦੇ ਹੋ, ਬਗੈਰ ਤੋਂ ਜਿਹੜੇ ਟਿੱਪਣੀਆਂ ਕਰਨ ਵਾਲੇ ਹੋ, ਤੁਸੀਂ ਕਿੰਨੇ ਕੁ ਬਣਾਏ ਜੇ? ਆ ਜਿੰਨੇ ਤੁਸੀਂ ਬਣਾਏ ਆ, ਸਭ ਤੋਂ ਪਹਿਲਾਂ ਪੈਸੇ, ਤੁਹਾਨੂੰ ਪੈਸੇ ਚਾਹੀਦੇ ਆ, ਫੇਰ ਤੁਸੀਂ ਕਿਹਦਾ ਇਲਾਜ ਕਰਦੇ ਆ? ਆ ਸਾਡੇ ਲਾਗੇ ਜਿਹੜੇ ਆ ਜਿੰਨੇ ਵੀ ਪਿੰਡ ਆ ਨਾ, ਮੇਰੀ ਗੱਲ ਸੁਣੋ, ਸਾਡੇ ਪਿੰਡ ਦੇ ਵਿੱਚ ਮੈਂ ਆਪਣੇ ਆਪ ਨੂੰ ਬਾਹਰ ਕੱਢਦਾ ਨਾ, ਮੈਂ ਡੇਰੇ ਜਾਣਾ, ਨਾ ਮੈਨੂੰ ਡੇਰਿਆਂ ਦੀ ਲੋੜ ਆ। ਜੇ ਮੈਂ ਡੇਰੇਵਾਦਾਂ ਨਾਲ ਜੁੜਨ ਵਾਲਾ ਹੁੰਦਾ ਨਾ, ਤੇ ਅੱਜ ਬਹੁਤ ਕੁਝ ਮੈਂ ਬਣਾ ਸਕਦਾ ਸੀ। ਨਾ ਡੇਰੇਵਾਦ ਨਾਲ ਜੁੜਿਆ, ਨਾ ਸਾਨੂੰ ਜੁੜਨ ਦੀ ਲੋੜ ਆ, ਨਾ ਸਰਕਾਰੀ ਬਣੇ, ਨਾ ਸਰਕਾਰੀ ਬਣਨ ਦੀ ਲੋੜ ਆ। ਸਰਕਾਰੀ ਬਣ ਕੇ ਵੀ ਰੋਟੀਆਂ ਦੋ ਖਾਣੀਆਂ ਤੇ ਗੁਰੂ ਦੇ ਬਣ ਕੇ ਵੀ ਰੋਟੀਆਂ ਦੋ ਖਾਣੀਆਂ, ਤੇ ਬੇਗੈਰਤੀ ਦੀ ਰੋਟੀ ਨਾਲੋਂ ਨਾ ਅੱਧੀ ਖਾ ਲਓ, ਉਹ ਚੰਗੀ ਹੁੰਦੀ ਆ। ਇਸ ਕਰਕੇ ਇੰਨੀ ਕੁ ਮੈਨੂੰ ਨੌਲੇਜ ਹੈਗੀ ਆ। ਜਿਹੜੇ ਬੜੇ ਬੜੇ ਵਿਦਵਾਨ ਬਣੇ ਫਿਰਦੇ ਆ, ਆਪਣੇ ਆਪ ਨੂੰ ਦੱਸਦੇ ਨਾ ਵੀ ਸਮੇਂ ਦੇ ਬਈ ਸਾਡੇ ਵਰਗਾ ਪਤਾ ਨਹੀਂ ਹੈ ਹੀ ਕੋਈ ਨਹੀਂ, ਤੇਰੇ ਤੋਂ ਆਸ ਨਹੀਂ ਕੋਈ, ਆਹ ਹੀ ਫਲਾਨਾ, ਤੂੰ ਵੀ ਸਰਕਾਰੀ ਨਿਕਲਿਆ। ਮੂੰਹ ਤੁਹਾਡਾ ਕੁੜੀ ਆ ਪੁਰਾਣੇ। ਹੁਣ ਮੈਂ ਕਿੱਦਾਂ ਦੀ ਤੁਹਾਨੂੰ ਗੱਲਾਂ ਕਵਾਂ, ਮੈਨੂੰ ਚੰਗਾ ਨਹੀਂ ਲੱਗਦਾ, ਮੇਰੀ ਜ਼ਬਾਨ ਅੱਗੇ ਗੰਦੀ ਆ। ਅੰਮ੍ਰਿਤ ਸਿੰਘ, ਅੰਮ੍ਰਿਤਪਾਲ ਸਿੰਘ ਵੇਖਣ ਡਿਆ, ਇਹਨੇ ਅੰਮ੍ਰਿਤ ਨੇ ਕਹਿਣਾ ਵੀ ਤੂੰ ਨਾ ਬਾਬਾ ਕਦੇ ਜ਼ਬਾਨ ਸੁਧਾਰੀ, ਕਿਉਂਕਿ ਮੰਗਟ ਵਾਲਿਆ ਤੈਨੂੰ ਪਤਾ ਜਦੋਂ ਸੱਚਾਈ ਤੇ ਗੱਲ ਆਉਂਦੀ ਨਾ, ਫਿਰ ਦਿਮਾਗ ਫਿਰ ਜਾਂਦਾ। ਪਰ ਗੱਲ ਇਹ ਆ ਵੀ ਜਿਹੜੇ ਲੋਕ ਕਮੈਂਟ ਕਰਨ ਡਏ ਆ ਜਾਂ ਜਿਹੜੇ ਆਪਣੇ ਆਪ ਨੂੰ ਢਾਡੀ ਦੱਸਦੇ ਫਿਰਦੇ ਆ ਨਾ ਵੀ ਸਾਡੇ ਵਰਗਾ ਹੈ ਹੀ ਕੋਈ ਨਹੀਂ, ਤੁਹਾਨੂੰ ਪ੍ਰੂਫ ਦੇ ਸਕਦੇ ਹੋ, ਤੁਹਾਨੂੰ ਕਾਹਦੇ ਪ੍ਰੂਫ ਦੇਣੇ? ਉਹ ਤੁਸੀਂ ਪੰਥ ਦੇ ਜਥੇਦਾਰ ਆ ਕੋਈ? ਕਮੈਂਟ ਕਰਨ ਦੇ ਨੰਬਰ ਉੱਤੇ ਪਿਆ, ਸਿੱਧਾ ਫੋਨ ਲਾ ਲਓ। ਕਿਹੜੀ ਗੱਲ ਆ, ਮੈਂ ਕਿਹੜਾ ਅਮਰੀਕਾ 'ਚ ਬੈਠਾ ਵੀ ਮੈਨੂੰ ਵੀਜ਼ਾ ਲੈ ਕੇ ਆਉਣਾ ਪੈਣਾ। ਸਭ ਲੱਲਰਾਂ ਛੱਲਰਾਂ ਆਈਆਂ, ਮੈਂ ਨਹੀਂ ਪਰਵਾਹ ਕਰਦਾ ਕਿਸੇ ਦੀ ਗੱਲ, ਠੋਕ ਵਜਾ ਕੇ ਕੀਤੀ ਜਿਹੜੀ ਕੀਤੀ ਕੀਤੀ ਆ। ਜਨਮ ਲੈਣਾ ਕੋਈ ਡੇਰੇ ਦੇ ਚ ਗੁਨਾਹ ਵਾ ਵੀ ਜਾਂ ਇਹਨਾਂ ਸਕੂਲਾਂ 'ਚ ਡੇਰੇ ਦਿਆਂ 'ਚ ਪੜ੍ਹਨਾ ਕੋਈ ਗੁਨਾਹ ਵਾ?
ਜੇ ਤੁਸੀਂ ਸਕੂਲ ਖੋਲੋ, ਆਪਣੇ ਲੋਕਾਂ ਨੂੰ ਕਿਉਂ ਲੋੜ ਪਵੇ ਪੜ੍ਹਾਉਣ ਦੀ? ਤੁਸੀਂ ਇਲਾਜ ਕਰੋ, ਕਿਉਂ ਹਸਪੀਟਲਾਂ 'ਚ ਧੱਕੇ ਖਾਣਾ? ਆਓ, ਮੈਂ ਤੁਹਾਨੂੰ ਬਿਆਸਾ ਬਿਆਸ ਵਿਖਾਉਣਾ, ਕਿੰਨੇ ਉਹ ਬਿਆਸ ਜਿਹੜਾ ਸਟੇਸ਼ਨ ਦੇ ਉੱਤੇ ਹਸਪੀਟਲ ਆ, ਕਿੰਨੇ ਨਿਹੰਗ ਸਿੰਘ ਆਉਂਦੇ ਆ, ਕਿੰਨੇ ਅੰਮ੍ਰਿਤਧਾਰੀ ਆਉਂਦੇ ਆ, ਕਿੰਨਿਆਂ ਦੀਆਂ ਲੱਤਾਂ ਬਾਹਾਂ ਟੁੱਟੀਆਂ, ਕੋਈ ਬਿਮਾਰ ਸ਼ਮਾਰ, ਕਿਸੇ ਦੀ ਬ- ਕਿਸੇ ਦੀ ਜਨਾਨੀ ਨੂੰ ਬੱਚਾ ਹੋਣ ਵਾਲਾ, ਉਹ ਬਾਹਰ ਵਿਚਾਰੇ ਖਰਚਾ ਨਹੀਂ ਕਰਨ ਜੋਗੇ, ਕਿਸੇ ਦੇ ਬੱਚੇ ਬਿਮਾਰ ਉੱਥੇ ਧੱਕੇ ਖਾਂਦੇ ਫਿਰਨ ਡੇ। ਫਿਰ ਐਡੀ ਤੁਹਾਡੇ ਅੰਦਰ ਅਣਖ ਆ, ਤੁਸੀਂ ਬਾਹਰ ਜਾ ਕੇ ਢੂਆ ਮਰਾਉਣ ਡਏ ਆ, ਪੈਸੇ ਇਕੱਠੇ ਕਰਕੇ ਲਿਆਓ ਤੇ ਫਿਰ ਇੱਥੇ ਖੋਲੋ ਹਸਪੀਟਲ। ਉਹ ਨਹੀਂ ਖੋਲਦੇ ਤੁਸੀਂ। ਤੈਨੂੰ ਪ੍ਰੂਫ ਦਿਓ, ਤੁਸੀਂ ਗਾੜੀ ਮਾਮੇ ਲੱਗਦੇ, ਪ੍ਰੂਫ ਦਈਏ ਤੁਹਾਨੂੰ। ਫਿਰ ਜਦੋਂ ਅਮਾਨਤਸਰ ਅ, ਬਿਆਸਾ ਦਰਿਆ 'ਚ ਆ ਰਿਹਾ ਤੇ ਇੱਥੇ ਜੰਗਲ ਬੀਆਬਾਨ ਹੀ, ਇੱਥੇ ਜਿਹੜਾ ਛੇਵੇਂ ਪਾਤਸ਼ਾਹ ਮਹਾਰਾਜ ਨੇ ਥਾਪੜੇ ਦਿੱਤੇ ਇਹਨਾਂ ਨੂੰ ਵੀ ਡੇਰੇ ਬਣਾ ਲਓ। ਸਭ ਤੋਂ ਵੱਧ ਪਖੰਡ ਤੁਸੀਂ ਲੋਕਾਂ ਨੇ ਅ, ਕੀਤਾ ਸ਼ੁਰੂ। ਦਾਦੂਵਾਲ ਨੂੰ ਤੁਸੀਂ ਲੋਕਾਂ ਨੇ ਗਵਾਇਆ, ਢੱਡਰੀਆਂ ਵਾਲੇ ਨੂੰ ਤੁਸੀਂ ਲੋਕਾਂ ਨੇ ਗਵਾਇਆ। ਹਰ ਇੱਕ ਚੰਗਾ ਬੰਦਾ, ਜਿਹੜਾ ਗੱਲਕਾਰ ਬੰਦਾ, ਤੁਸੀਂ ਉਹਨੂੰ ਆਪ ਗਵਾਉਂਦੇ ਆ, ਕਿਉਂਕਿ ਤੁਹਾਡੇ ਤੋਂ ਜਰਿਆ ਨਹੀਂ ਜਾਂਦਾ। ਤੁਹਾਨੂੰ ਪਤਾ ਹੁੰਦਾ ਵੀ ਇਹ ਬੰਦਾ ਗੱਲ ਕਰੂਗਾ, ਇਹਨੇ ਠੋਕ ਕੇ ਗੱਲ ਕਰਨੀ ਹੈ ਤੇ ਤੁਹਾਡੀਆਂ ਚੀਕਾਂ ਨਿਕਲਣੀਆਂ ਤੇ ਤੁਹਾਨੂੰ ਚੱਪਲਾਂ ਝਾੜਨ ਦੀ ਆਦਤ ਪਈ ਹੈ। ਭੇਡਾਂ ਦੀ ਗਿਣਤੀ 'ਚ ਨਹੀਂ ਆਉਂਦਾ ਮੈਂ। ਭੇਡਾਂ ਦੀ ਗਿਣਤੀ 'ਚ ਲਾ ਲੱਗ ਕੇ ਨਾ ਤੇ ਸ਼ੇਰਾਂ ਨੂੰ ਇਹ ਨਹੀਂ ਪੁੱਛੀਦਾ ਹੁੰਦਾ ਪ੍ਰੂਫ ਕੀ ਆ। ਪ੍ਰੂਫ ਕਿਹਨੇ ਮੰਗਣਾ? ਫੋਨ ਮੇਰਾ ਉੱਤੇ ਪਿਆ, ਲੈ ਲਓ ਪ੍ਰੂਫ, ਆ ਜਾਓ ਦੇ ਦਿੰਨਾ। ਕੋਈ ਸ਼ਰਮ ਨੂੰ ਹੱਥ ਮਾਰੋ, ਅਮਰੀਕਾ 'ਚ ਪੈਂਦਾ ਡੇਰਾ। ਇਹ ਸਾਰਾ ਜਿਹੜੀ ਸਾਰੀ ਧਰਤੀ ਆ ਨਾ, ਬਿਆਸ ਬਿਆਸਾ ਦਰਿਆ ਬਿਆਸਾ ਦਰਿਆ ਦੇ ਲਾਗੇ ਲਾਗੇ ਜਿੰਨੀ ਧਰਤੀ ਆ, ਸ਼੍ਰੀ ਹਰਗੋਬਿੰਦਪੁਰ ਤੱਕ ਮਹਾਰਾਜ ਨੇ ਚਰਨ ਪਾਏ ਆ ਤੇ ਸਾਰੀ ਧਰਤੀ ਤਰੀ ਹੋਈ ਆ। ਇਹ ਤੁਹਾਨੂੰ ਵੀ ਲੋਕਾਂ ਨੂੰ ਪਤਾ ਕਿ ਬਹੁਤੇ ਕੀਮਤੀ ਜਿਹੜੇ ਗ੍ਰੰਥ ਸਾਡੇ ਕੋਲ ਇਸ ਟਾਈਮ ਨਹੀਂ, ਜਿਨ੍ਹਾਂ ਕਾਰਨ ਆ ਜਿਹੜੇ ਜਿਹੜੇ ਪੈਦਾ ਹੋ ਰਹੇ ਨਾ, ਜਿਹੜੇ ਬੰਦੇ ਕਹਿੰਦੇ ਪ੍ਰੂਫ। ਉਹ ਯਾਰ, ਬਾਬਾ ਬਹਾਦਰ ਸਿੰਘ ਇਸ ਟਾਈਮ ਧਰਤੀ ਤੇ ਨਹੀਂ ਆ, ਪਰ ਉਹਨਾਂ ਦੇ ਸਿੰਘ ਅੱਜ ਵੀ ਜਿਉਂਦੇ ਹੋਣਗੇ, ਉਹਨਾਂ ਨੂੰ ਪੁੱਛ ਸਕਦੇ ਤੁਸੀਂ। ਆ ਇੱਕ ਸਿੰਘ ਇੰਸਟਾਗ੍ਰਾਮ ਦੇ ਉੱਤੇ, ਫੇਸਬੁੱਕ ਉੱਤੇ ਆ ਲੀਵਰ ਆਪਣਾ ਉਹਨਾਂ ਨੂੰ ਪੀਜੇ ਵਾਲਿਆਂ ਨੂੰ ਗਾਲ ਵਾਹੁਣ ਡਿਆ ਜਿਹੜਾ, ਉਹ ਬਾਬਾ ਬਹਾਦਰ ਸਿੰਘ ਦਾ ਤਿਆਰ ਕੀਤਾ ਸਿੰਘ ਆ, ਮੈਨੂੰ ਉਹਦਾ ਨਾਂ ਨਹੀਂ ਪਤਾ। ਤੇ ਬਾਬਾ ਬਹਾਦਰ ਸਿੰਘ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਇਹ ਜਿੰਨੇ ਡੇਰੇ ਆ, ਇਹ ਸਾਰੇ ਨਿਹੰਗ ਸਿੰਘਾਂ ਦੀਆਂ ਛਾਉਣੀਆਂ ਬਣਨੀਆਂ ਇੱਕ ਦਿਨ। ਵੀ ਜੇ ਇੱਕ ਦਿਨ ਇਹ ਛਾਉਣੀਆਂ ਬਣਨੀਆਂ ਤੇ ਫਿਰ ਕੀ ਗੱਲ, ਸੰਗਤ ਦੇ ਪੈਸੇ ਨਾਲ ਵੰਡਿਆ ਨਾ। ਜਿਹੜਾ ਛਿਆਨਵੇਂ ਕਰੋੜ ਖਾਲਸਾ ਪ੍ਰਗਟ ਹੋਣਾ, ਉਹ ਯੂਪੀ ਬਿਹਾਰ ਚੋਂ ਥੋੜਾ ਆ ਕੇ ਪ੍ਰਗਟ ਹੋਣਾ। ਉਹ ਛਿਆਨਵੇਂ ਕਰੋੜ ਖਾਲਸਾ ਇੱਥੋਂ ਹੀ ਪ੍ਰਗਟ ਹੋਣਾ, ਹਵਾ ਚੱਲੂਗੀ ਇੱਕ। ਉਹ ਛਿਆਨਵੇਂ ਕਰੋੜ ਖਾਲਸੇ ਨੇ ਜ਼ੁਲਮ ਦਾ ਸਫਾਇਆ ਕਰਨਾ ਵਾ। ਉਦੋਂ ਦੇਹਧਾਰੀ ਗੱਦੀ ਕੋਈ ਨਹੀਂ ਹੋਣੀ, ਉਦੋਂ ਸ਼ਬਦ ਅਗਵਾਈ ਕਰਨੀ ਆ। ਇਹ ਪੁਰਾਤਨ ਨਿਹੰਗ ਸਿੰਘ ਦੱਸਦੇ ਆ ਜੀ, ਤੇ ਉਹ ਨਿਹੰਗ ਸਿੰਘਾਂ ਦੇ ਕੋਲ ਬੈਠੋਗੇ, ਤੁਹਾਨੂੰ ਪੁਰਾ- ਜਿਹੜੇ ਸਾਡੇ ਬਜ਼ੁਰਗ ਹੋ ਗਏ ਨਿਹੰਗ ਸਿੰਘ, ਉਹ ਤੁਹਾਨੂੰ ਦੱਸਣਗੇ। ਯਾਰ, ਇਹਨਾਂ ਤੇ ਮੇਰੇ ਹਿਸਾਬ ਦੇ ਨਾਲ ਅ, ਅਤਿਆਚਾਰ ਜਿੰਨਾ ਮਤਲਬ ਆਪਾਂ ਕਰਦੇ ਆ, ਇਹਨਾਂ ਦੇ ਡੇਰੇ ਵਾਲੇ ਵੀ ਨਹੀਂ ਕਰਦੇ ਹੋਣੇ ਮੇਰੇ ਹਿਸਾਬ ਨਾਲ।
ਉਹਨਾਂ ਕੋਲ ਬੰਦਾ ਛੱਡ ਕੇ ਕੋਈ ਮੰਨ ਲਓ ਇੱਧਰ ਚੱਲ ਜੇ, ਕੋਈ ਉੱਧਰ ਚੱਲ ਜੇ, ਉਹ ਤੇ ਪਰਵਾਹ ਹੀ ਨਹੀਂ ਕਰਦੇ। ਤੇ ਤੁਹਾਡੇ ਵਰਗੇ ਪਤਾ ਨਹੀਂ ਨੀਚ ਬੰਦੇ ਕਿੱਦਾਂ ਦੇ ਯਾਰ। ਗੱਲ ਕਰਨਾ ਗੁਨਾਹ ਕੋਈ? ਸੱਚਾਈ ਰੱਖਣੀ ਆਪਣੇ ਜੀਵਨ ਦੀ ਵੀ ਇਹ ਕੋਈ ਗੁਨਾਹ ਵਾ, ਹਨਾ, ਆਪਣੀ ਜ਼ਿੰਦਗੀ ਦਾ? ਇਹਦਾ ਮਤਲਬ ਕਿ ਤੁਸੀਂ ਝੂਠ ਪਸੰਦ ਕਰਦੇ। ਤੁਸੀਂ ਲੋਕ ਜਿੰਨਾ ਮਰਜ਼ੀ ਝੂਠ ਮਾਰੀ ਜਾਓ, ਉਹ ਤੁਹਾਨੂੰ ਚੰਗਾ ਲੱਗਦਾ, ਤੇ ਜਦੋਂ ਸੱਚ ਬੋਲੋ ਉਹ ਤੁਹਾਨੂੰ ਮਾੜਾ ਲੱਗਦਾ। ਮੈਂ ਤੁਹਾਨੂੰ ਕਹਿੰਦਾ ਵੀ ਹਾਂ, ਮੇਰੇ ਵਰਗਾ ਗੁਰਮੁਖ ਹੀ ਕੋਈ ਨਹੀਂ। ਮੈਂ ਤੇ ਜੰਮਦਿਆਂ ਨੇ ਜਦੋਂ ਮੈਂ ਅੱਖਾਂ ਖੋਲ੍ਹੀਆਂ ਤੇ ਮੈਂ ਅੰਮ੍ਰਿਤ ਛਕਿਆ ਸੀ, ਤੇ ਜਦੋਂ ਮੈਂ ਮਾੜਾ ਜਿਹਾ ਬਾਹਰ ਬਸ ਨਿਕਲਿਆ ਦੁਨੀਆ ਤੇ, ਤੇ ਮੈਂ ਚੋਲਾ ਪਾਇਆ ਸੀ, ਉਸ ਟਾਈਮ ਮੇਰੇ ਵਰਗਾ ਨਿਹੰਗ ਸਿੰਘ ਹੈ ਹੀ ਕੋਈ ਨਹੀਂ। ਯਾਰ, ਅਸੀਂ ਤੇ ਮੂੰਹੋਂ ਮੂੰਹ ਕਹਿੰਦੇ ਸਾਡੇ ਵਰਗਾ ਲੁੱਚਾ ਕੋਈ ਨਹੀਂ, ਅਸੀਂ ਤੇ ਲੁੱਚਿਆਂ ਚੋਂ ਨਿਕਲੇ ਆ। ਅਸੀਂ ਤਾਂ ਸਭ ਤੋਂ ਵੱਡੇ ਕੰਜਰ, ਅਸੀਂ ਤੇ ਆਪਣੇ ਮੂੰਹੋਂ ਕਹਿੰਦੇ ਆ। ਪਰ ਉਹ ਛੇਵੇਂ ਪਾਤਸ਼ਾਹ ਮਹਾਰਾਜ ਸੱਚੇ ਪਾਤਸ਼ਾਹ ਨੇ ਇਹ ਧਰਤੀ ਤੇ ਚਰਨ ਨਾ ਪਾਏ ਹੁੰਦੇ, ਸਾਡੇ ਵਰਗੇ ਸ਼ਾਇਦ ਗੁਰੂ ਨਾਲ ਜੁੜਦੇ ਨਾ। ਤੇ ਜਿਹੜੇ ਆ ਅੱਜ ਅੱਜ ਮਤਲਬ ਇਹ ਕਹਿਣ ਦੇ ਪ੍ਰੂਫ ਮੰਗਣ ਦੇ, ਇਹ ਕਦੇ ਚੱਡਿਆਂ 'ਚ ਪੂਛਾਂ ਲੈ ਕੇ ਬੈਠੇ ਉਸ ਟਾਈਮ? ਇਹ ਬੰਦੇ ਉਸ ਟਾਈਮ ਕਿਉਂ ਨਹੀਂ ਡੇਰਾਵਾਦ ਬੰਦ ਕਿਉਂ ਨਹੀਂ ਕਰਾਇਆ ਇਹਨਾਂ ਨੇ ਬਈ? ਅਗਲਿਆਂ ਨੇ ਬਾਂਹ ਪਾਉਣੀ ਤੁਹਾਡੇ, ਮੁੱਠ ਵੀ ਖੋਲ੍ਹਣੀ ਨਾਲੇ, ਕਰਾ ਲਿਓ ਬੰਦ ਨਾਲੇ ਜਾ ਕੇ। ਯਾਰ, ਜੇ ਗੱਲ ਕਰ ਦਿੱਤੀ ਤੁਸੀਂ ਸਰਕਾਰੀ ਹੋ ਗਏ, ਤੂੰ ਡੇਰੇ ਨਾਲ ਜੁੜਿਆ, ਤੂੰ ਡੇਰਾਵਾਦ ਨੂੰ ਪਹਿਲ ਪਹਿਲ ਕਰ ਰਿਹਾ, ਤੂੰ ਆਹ ਕਰ ਰਿਹਾ, ਤੂੰ ਉਹ ਕਰ ਰਿਹਾ। ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਵੀ ਡੇਰਾ ਰਾਧਾ ਸੁਆਮੀ ਜਿਹੜਾ ਇਹ ਮਤਲਬ ਕਿ ਬਿਆਸਾ ਤੋਂ ਪਰਲੇ ਪਾਸੇ 'ਚ ਪੈਂਦਾ ਜਾਂ ਅਮਰੀਕਾ 'ਚ ਪੈਂਦਾ, ਇੰਗਲੈਂਡ 'ਚ ਪੈਂਦਾ, ਇਟਲੀ 'ਚ ਪੈਂਦਾ, ਜਰਮਨ 'ਚ ਪੈਂਦਾ, ਫਰਾਂਸ 'ਚ ਪੈਂਦਾ, ਕਿਹੜੇ ਦੇਸ਼ 'ਚ ਪੈਂਦਾ, ਦੱਸੋ ਮੈਨੂੰ। ਜੇ ਬਿਆਸ ਤੋਂ ਲੈ ਕੇ ਚਾਰੇ ਪਾਸੇ ਦਾ ਘੇਰਾ ਜਿਹੜਾ ਉਹ ਛੇਵੇਂ ਪਾਤਸ਼ਾਹ ਮਹਾਰਾਜ ਨੇ ਇਹ ਇਹ ਇਹਦਾ ਫੇਰਾ ਲਾਇਆ, ਇੱਥੇ ਜੰਗਲ ਬੀਆਬਾਨ ਦੇ ਸ਼ਿਕਾਰ ਖੇਡੇ ਮਹਾਰਾਜ ਨੇ, ਤੇ ਫਿਰ ਦੱਸੋ ਮੈਨੂੰ ਵੀ ਮਤਲਬ ਇਹ ਡੇਰਾ ਜਿਹੜਾ ਅਮਰੀਕਾ 'ਚ ਪੈਂਦਾ? ਮੈਂ ਕਿਹੜੇ ਵੇਲੇ ਕਿਹਾ? ਨਾਲੇ ਮੈਨੂੰ ਇਸ ਚੀਜ਼ ਦਾ ਤੁਸੀਂ ਪ੍ਰੂਫ ਦੇ ਦਿਓ ਵੀ ਮੈਂ ਕਿਹੜੇ ਵੇਲੇ ਕਿਹਾ ਵੀ ਛੇਵੇਂ ਪਾਤਸ਼ਾਹ ਨੇ ਥਾਪੜਾ ਦਿੱਤਾ ਵੀ ਬਾਬਾ ਸਾਵਣ ਸਿੰਘ ਨੂੰ ਵੀ ਚੱਲ ਵੀ ਬਾਬਾ ਜੈਮਲ ਸਿੰਘ, ਤੂੰ ਹੁਣ ਡੇਰੇ ਦੀ ਅਗਵਾਈ ਕਰੇਂਗਾ ਜਾ ਕੇ। ਮੈਂ ਗੱਲ ਲੋਹ ਲੰਗਰਾਂ ਦੀ ਕੀਤੀ ਆ, ਤੇ ਲੋਹ ਲੰਗਰ ਜਿੱਥੇ ਵੀ ਸਤਿਗੁਰਾਂ ਨੇ ਚਰਨ ਪਾ ਦਿੱਤੇ ਨਾ, ਉਹ ਲੋਹ ਲੰਗਰ ਤਪਦੇ ਹੀ ਰਹਿਣੇ ਆ। ਉਹ ਤਪਦੇ ਆ, ਉਹਨਾਂ ਤਪਦੇ ਹੀ ਰਹਿਣਾ। ਸਾਡੇ ਵਰਗਿਆਂ ਨੇ ਚੀਕਾਂ ਮਾਰਨੀਆਂ, ਮਾਰੀ ਜਾਓ ਤਕੜੇ ਹੋ ਗਏ। ਤੁਸੀਂ ਚੀਕਾਂ ਮਾਰਨ ਜੋਗੇ ਹੀ ਆ, ਸੱਚ ਤੁਹਾਡੇ ਕੋਲ ਨਹੀਂ ਸੁਣਿਆ ਜਾਣਾ। ਬਸ ਇਹ ਤੋਂ ਵੱਧ ਮੈਂ ਹੋਰ ਕੋਈ ਸਪਸ਼ਟੀਕਰਨ ਨਹੀਂ ਦੇਣਾ। ਬਸ ਜਿੰਨੇ ਜਿੰਨੇ ਜੋ ਗੱਲ ਕਰਨੀ ਕਰੀ ਜਾਵੇ, ਜਿੰਨੇ ਜੋ ਕਰਨਾ ਕਰ ਲੇ। ਮੈਂ ਜਿਹੜੀ ਗੱਲ ਕਹਿਣੀ ਸੀ ਉਹ ਕਰਤੀ। ਮੈਂ ਕਿਤੇ ਨਹੀਂ ਆਖਿਆ ਵੀ ਡੇਰੇ ਨੂੰ ਜਿਹੜਾ ਥਾਪਣਾ ਜਿਹੜੀ ਆ ਉਹ ਮਤਲਬ ਛੇਵੇਂ ਪਾਤਸ਼ਾਹ ਨੇ ਦਿੱਤੀ ਆ ਵੀ ਜਾਂ ਛੇਵੇਂ ਪਾਤਸ਼ਾਹ ਨੇ ਇੱਟ ਰੱਖੀ ਸੀ ਆ ਕੇ। ਇਹ ਤੇ ਭੁੱਲਰ ਟੀਵੀ ਵਾਲਿਆਂ ਨੂੰ ਪੁੱਛੋ ਵੀ ਉਹਨਾਂ ਨੇ ਟਾਈਟਲ ਗਲਤ ਲਿਖਿਆ, ਮੈਂ ਥੋੜ੍ਹਾ ਗਲਤ ਲਿਖਿਆ। ਮੈਂ ਤੇ ਗੱਲ ਇਹ ਕੀਤੀ ਵੀ ਤੇ ਛੇਵੇਂ ਪਾਤਸ਼ਾਹ ਨੇ ਚਰਨ ਪਾਏ ਆ, ਤੇ ਜੇ ਬਿਆਸ ਬਿਆਸ 'ਚ ਚਰਨ ਪਾਏ, ਬਾਬਾ ਬਕਾਲਾ ਸਾਹਿਬ ਦੀ ਧਰਤੀ ਚਰਨ ਪਾਏ, ਸਠਿਆਲੇ ਬਤਾਲੇ ਚਰਨ ਪਾਏ ਆ, ਸੇਰੋਂ 'ਚ ਪਏ, ਚਿੱਟੇ ਸ਼ੇਰ 'ਚ ਪਏ ਆ, ਤੇ ਆਹ ਜਿਹੜੀ ਧਰਤੀ ਆ, ਇਹ ਧਰਤੀ ਫੇਰ ਦੱਸੋ ਮੈਨੂੰ ਕਿਹੜੇ ਕਿਹੜੇ ਬਾਹਰਲੇ ਮੁਲਕ 'ਚ ਪੈਂਦੀ, ਮੈਨੂੰ ਉਹ ਦੇਸ਼ ਦਾ ਨਾਂ ਦੱਸ ਦਿਓ। ਇਹ ਸਾਰੀ ਧਰਤੀ ਤੇ ਛੇਵੇਂ ਪਾਤਸ਼ਾਹ ਦੇ ਚਰਨ ਪਏ ਆ। ਦੁਆਬੇ ਵੱਲ ਨੂੰ ਚੱਲ ਜਾਓ, ਉੱਥੇ ਵੀ ਛੇਵੇਂ ਪਾਤਸ਼ਾਹ ਦੇ ਚਰਨ ਪਏ ਆ। ਭਾਈ, ਜਿਹੜੇ ਪਾਸੇ ਨੂੰ ਮਰਜ਼ੀ ਤੁਰ ਜਾਓ, ਗੁਰੂ ਕਣ ਕਣ ਦੇ ਵਿੱਚ ਵਸਿਆ ਵਾ। ਇਹ ਵਿਵਾਦ ਖੜੇ ਕਰਕੇ ਨਾ ਸਾਡੀ ਹਸਤੀ ਤੁਸੀਂ ਖਤਮ ਨਹੀਂ ਕਰ ਸਕਦੇ। ਸਾਡੀ ਹਸਤੀ ਜਿਹੜੀ ਨਾ ਮੁਸੀਬਤਾਂ ਦੇ ਵਿੱਚੋਂ ਪੈਦਾ ਹੋਈ ਆ, ਤੇ ਜਿਹੜੇ ਮੁਸੀਬਤਾਂ ਚੋਂ ਪੈਦਾ ਹੁੰਦੇ ਨਾ, ਜਿਨ੍ਹਾਂ ਖੁਦ ਸੰਘਰਸ਼ ਲੜੇ ਹੁੰਦੇ ਆ, ਉਹਨਾਂ ਨੂੰ ਲੀਰਾਂ ਜਿਹੜੀਆਂ ਉਹ ਕੁਝ ਨਹੀਂ ਕਰ ਸਕਦੀਆਂ।
ਉਹ ਤੇ ਫੋਟੋ ਤੇ ਪਈ ਸਾਡੀ ਤਸਵੀਰ ਜਿਹੜੀਆਂ ਨਾ, ਉਹ ਲੀਰਾਂ ਕੇਵਲ ਉਹ ਸਾਫ਼ ਕਰ ਸਕਦੀਆਂ, ਲੇਕਿਨ ਸਾਡੀ ਫੋਟੋ ਨੂੰ ਪਾੜ ਨਹੀਂ ਸਕਦੀਆਂ। ਠੀਕ ਆ? ਸਾਡਾ ਜੀਵਨ ਜਿਹੜਾ ਨਾ, ਉਹ ਸੰਘਰਸ਼ ਦੇ ਵਿੱਚੋਂ ਪੈਦਾ ਹੋਇਆ। ਨਾ ਵਿਕੇ ਆ, ਨਾ ਵਿਕਾਂਗੇ, ਨਾ ਡੇਰੇ ਨਾਲ, ਨਾ ਸਰਕਾਰ ਨਾਲ। ਤੇ ਜਿਹੜਾ ਪੂਹਲਾ ਦੱਸਦੇ ਨਾ ਫੁੱਫੜ ਆਪਣੇ ਨੂੰ, ਫੁੱਫੜ ਤੁਹਾਡਾ ਪੂਹਲਾ ਨਹੀਂ ਹੈਗਾ, ਉਹ ਭੂਆ ਤੁਹਾਡੀ ਦੇ ਨਾਲ ਰਹਿੰਦਾ ਪੱਕਾ ਤੇ ਇਮਾਨ ਦਾ ਪੱਕਾ ਵਾ। ਨਾ ਵਿਕਿਆ, ਨਾ ਵਿਕੂੰਗਾ। ਜਿੱਦਣ ਵਿਕ ਗਿਆ ਨਾ, ਸਿਰ ਆਪ ਪੇਸ਼ ਕਰੂੰਗਾ ਪੰਥ ਦੇ ਅਗਾੜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।